ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਈ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਆ। ਬਾਈ ਕੁਲਵੀਰ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ, ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੈ ਬੱਬੂ?
ਵਧੀਆ ਬਾਈ ਜੀ।
ਹੋਰ ਠੀਕ ਠਾਕ?
ਠੀਕ ਹੈ ਜੀ।
ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਅੱਜ।
ਥੋੜਾ ਘਰੇ ਪ੍ਰੋਬਲਮਾਂ ਕਰਕੇ ਆਏ ਜੀ।
ਅੱਛਾ ਅੱਛਾ, ਚਲੋ ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ ਬਈ ਸਾਰਿਆਂ ਨੂੰ। ਆਪਣੇ ਵੀਰਾਂ ਨੂੰ ਦੇਖਣ ਨੂੰ ਭਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਅੱਜ ਕਿੰਨੇ ਕੁ ਟਰੈਕਟਰ ਬਾਈ ਆਪਣੇ ਕੋਲ?
ਟਰੈਕਟਰ ਤਾਂ ਬਾਈ ਹੈਗੇ ਆ 10 ਕੁ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਤੇ ਜਿਵੇਂ ਆਪਾਂ ਗੱਲ ਕਰੀਏ ਬਾਈ ਜੀ, ਟੌਪ ਟੌਪ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇਗੇ?
ਅੱਜ ਟੌਪ ਵਾਲੀ ਦਿਖਾਵਾਂਗੇ।
ਠੀਕ ਹੈ ਜੀ।
ਮਾੜੇ ਦਿਖਾਉਂਦੇ ਨਹੀਂ।
ਠੀਕ ਹੈ ਜੀ।
ਹੈ ਤਾਂ ਰਲਵੇਂ ਮਿਲਵੇਂ ਸਾਰੇ ਹੀ।
ਹਰਿਆਣਾ ਤੇ ਪੰਜਾਬ।
ਹਰਿਆਣਾ ਤੇ ਪੰਜਾਬ। ਅੱਜ ਤੁਹਾਨੂੰ ਟੌਪ ਮਾਡਲ, ਟੌਪ ਕੰਡੀਸ਼ਨ ਦਾ ਟਰੈਕਟਰ ਦਿਖਾਉਣੇ।
Top condition.
Top condition.
ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦੀ?
ਬਾਈ ਜ਼ਿੰਮੇਵਾਰੀ ਹੈ, ਜਿੰਨਾ ਚਿਰ ਅਗਲੇ ਦੇ ਨਾਂ ਨਹੀਂ ਹੁੰਦਾ ਉਦੋਂ ਤੱਕ ਦੀ ਜ਼ਿੰਮੇਵਾਰੀ।
ਠੀਕ ਹੈ ਜੀ। ਹਾਂ। ਤੇ ਇੰਜਨ ਗੇਅਰ ਓਕੇ?
ਜਮਾ ਸੀਲਡ ਟਰੈਕਟਰ ਹੀ ਹੈ।
ਸੀਲਡ ਟਰੈਕਟਰ।
ਸੀਲਡ ਟਰੈਕਟਰ ਦਿਖਾਵਾਂਗੇ ਅੱਜ।
ਠੀਕ ਹੈ ਜੀ। ਲਓ ਬਈ, Swaraj855 FE ਤੋਂ ਸਟਾਰਟ ਕਰਾਂਗੇ ਆਪਾਂ। ਕੰਡੀਸ਼ਨ ਚੈੱਕ ਕਰ ਲਓ, ਜਿਵੇਂ ਆਪਾਂ ਕਿਹਾ ਸੀ ਬਾਈ ਕੁਲਵੀਰ ਨੇ ਵੀ ਓਕੇ ਰਿਪੋਰਟ ਵਾਲੇ ਟਰੈਕਟਰ ਦਿਖਾਵਾਂਗੇ।
ਇਹਦੇ ਚਾਰ ਚੁਫੇਰੇ ਕੈਮਰਾ ਮਾਰ।
ਲੈ ਬਾਈ ਜੀ, ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ।
ਇਧਰ ਇੰਜਨ ਉਂਜਨ ਤੇ ਦਿਖਾ।
ਲੈ।
ਮਗਰਲੇ ਪਾਸੇ ਵੀ ਗੇੜਾ ਦੇ ਕੇ ਆ, ਮਗਰਲੇ ਪਾਸੇ ਵੀ ਜਾ।
ਕਦੇ ਕੁਲਵੀਰ ਇਹ ਗੱਲ ਨਾ ਹੋਵੇ, ਦਿਖਾਈ ਤਾਂ ਚਾਰੇ ਪਾਸੇ ਜਾਂਦਾ, ਕਦੇ ਪੇਂਟ ਨਾ ਹੋਵੇ।
ਬਾਈ ਜੀ, ਗਾਰੰਟੀ ਹੈ ਇਸ ਚੀਜ਼ ਦੀ।
ਗਾਰੰਟੀ ਹੈ ਜੀ? ਠੀਕ।
ਆ ਜਾ ਉਰੇ।
ਬਾਈ ਜੀ, ਬਾਈ ਕਹਿੰਦਾ ਗਾਰੰਟੀ ਆ ਪੂਰੀ ਫੁੱਲ।
ਆ ਨੋਜ਼ਲਾਂ ਤੇ ਨਿਗਾਹ ਮਾਰ ਲਾ,
ਚੈੱਕ ਵੀ
ਮਾਰ ਨਿਗਾਹ, ਸਾਰੇ ਟਰੈਕਟਰ ਤੇ ਨਿਗਾਹ ਮਾਰ, ਮੀਟਰ ਤੇ ਵੀ ਨਿਗਾਹ ਮਾਰ ਹੁਣ ਇਹਦੇ ਆਪੇ ਤੋਂ।
ਮੀਟਰ ਤੇ ਵੀ ਨਿਗਾਹ ਮਰਵਾ ਦੀ।
ਹਾਂ, ਮਰਵਾ ਲਾ ਨਿਗਾਹ।
ਲੈ ਬਾਈ ਜੀ, ਤੁਹਾਨੂੰ ਮੀਟਰ ਵੀ ਦਿਖਾ ਦਿੰਦੇ।
ਕਈ ਭਰਾ ਇਸ ਚੀਜ਼ ਦਾ ਆਖਣਗੇ ਤਾਂ ਸਹੀ ਵੀ ਇੰਨਾ ਘੱਟ ਕਿਉਂ ਚੱਲਿਆ ਟਰੈਕਟਰ।
ਠੀਕ ਹੈ ਜੀ। ਚਲੋ ਬਾਈ ਜੀ, ਚੈੱਕ ਵੀ ਕਰ ਲਓ। ਤਕਰੀਬਨ ਥੋੜਾ ਧੁੰਦਲਾ ਦਿਖ ਰਿਹਾ। ਕਿੰਨੇ ਚੱਲੇ ਹੋ ਜੀ?
ਇਹ 1300 ਤੇ ਕੁਛ ਕੁ ਘੰਟੇ ਚੱਲਿਆ ਬਾਈ।
1300 ਕੁਛ ਘੰਟੇ। ਤੇ ਹੁਣ ਆਪਾਂ ਗੱਲ ਕਰੀਏ ਇਹਦਾ, ਚੱਲ ਆਪਾਂ ਸਾਰਾ ਕੁਝ ਚੈੱਕ ਕਰਵਾਤਾ, ਠੀਕ ਆ। ਇਹਨਾਂ ਨੂੰ ਵੀ ਅਗਲਾ ਕਹਦੇ ਵੀ 18 19 ਮਾਡਲ ਹੈ, ਇੰਨਾ ਕੁ ਤਾਂ ਚੱਲ ਹੀ ਜਾਊਗਾ।
ਨਹੀਂ, ਮਾਡਲ ਇਹ 2010 ਹੈ।
10 ਆ।
10 ਮਾਡਲ ਹੈ ਇਹ ਟਰੈਕਟਰ।
10 ਮਾਡਲ ਆ ਬਾਈ ਜੀ।
ਮੀਟਰ ਦਿਖਾਇਆ ਤੈਨੂੰ।
ਲਓ ਬਈ, ਚੈੱਕ ਵੀ ਕਰ ਲਓ ਕੰਡੀਸ਼ਨ। ਤੇ ਜਿਹੜੇ ਜਿਵੇਂ ਬਾਈ ਨੇ ਆਖਿਆ ਨਾ ਵੀ ਘੁੰਮ ਕੇ ਟਰੈਕਟਰ ਦਿਖਾ ਦੇ, ਤਾਂ
ਹੁੱਕ ਹੱਕ ਤੇ ਨਿਗਾਹ ਮਰਵਾ, ਸਾਰਾ ਕੁਝ ਨਾਲ ਦਾ ਹੀ ਹੈ।
ਨਾਲ ਦੀ ਹੈਗਾ ਜੀ।
ਹਾਂ।
ਠੀਕ ਆ ਬਾਈ ਜੀ। ਤੇ 10 ਮਾਡਲ ਹੈਗਾ।
ਹਾਂ, 10 ਮਾਡਲ ਆ ਬਾਈ ਇਹ।
ਤੇ ਸਾਦੇ ਸਟੀਅਰਿੰਗ ਵਾਲਾ ਹੈਗਾ।
ਸਿੰਪਲ।
ਇੰਜਨ ਗੇਅਰ ਦਾ ਤਾਂ ਰੁਪਈਆ ਬਾਈ ਕਹਿੰਦਾ।
ਬਾਈ ਨਵਾਂ ਸੀਲਡ ਟਰੈਕਟਰ ਯਾਰ, ਅਜੇ ਖੁੱਲੇ ਨਹੀਂ।
ਹਾਂ। ਠੀਕ ਹੈ ਜੀ। ਤੇ ਹੁਣ ਟਾਇਰ ਟੱਪੇ ਦੀ ਗੱਲ ਕਰੀਏ।
ਟਾਇਰ ਜਮਾ ਤਾਜ਼ੇ ਆ ਬਾਈ ਚਾਰੇ।
ਠੀਕ ਹੈ ਜੀ।
ਮਾਰ ਲਾ ਨਿਗਾਹ।
ਦਿਖਾ ਵੀ ਦਿੰਨਗੇ, ਇਹਦੇ ਉੱਪਰ ਵੀ ਮਾਰਕਾ ਪਿਆਗਾ ਤੇ ਪਿੱਛੇ ਵੀ JK 16 1 ਦੇ ਟਾਇਰ ਨੇਗੇ ਤੇ ਕੰਪਨੀ ਦੇ ਵਧੀਆ ਵਾਲੇ, ਠੀਕ ਹੈ ਜੀ।
ਸਮਾਨ ਵੀ ਸਾਰਾ ਪੂਰਾ ਇਹਦਾ।
ਸਾਰਾ ਸਮਾਨ ਵੀ।
ਡੰਡਾ, ਫੱਟੀ, ਛਤਰੀ।
ਠੀਕ ਹੈ ਜੀ।
ਕਮੀ ਹੈ ਹੀ ਨਹੀਂ ਕੋਈ। ਬੈਟਰੀ ਵੀ ਨਵੀਂ ਹੈ ਟਰੈਕਟਰ ਦੀ।
ਬੈਟਰੀ ਵੀ ਨਵੀਂ ਹੈ।
ਬੈਟਰੀ ਵੀ
ਠੀਕ ਹੈ ਜੀ। ਤੇ ਜੇ ਟੇਪ ਵਗੈਰਾ ਦੀ ਗੱਲ ਕਰੀਏ ਬਾਈ ਜੀ, ਇਹ ਵੀ ਸ਼ੌਂਕ ਨੂੰ ਹੀ ਆ?
ਇਹ ਤਾਂ ਵੀਰੇ ਆਪਾਂ ਹੀ ਲਵਾਉਣੇ ਹੁੰਦੇ ਆ।
ਠੀਕ ਹੈ ਜੀ।
ਕਈ ਵਾਰੀ ਨਾ ਹੁਣ ਜਿਵੇਂ ਕੋਈ ਜ਼ਿਮੀਂਦਾਰ ਭਰਾ ਹੁੰਦਾ, ਇੱਥੇ ਕੈਂਪਰ ਰੱਖਣਾ ਹੁੰਦਾ ਪਾਣੀ ਵਾਲਾ ਜਾਂ ਕੋਈ ਹੋਰ ਚੀਜ਼ ਆ, ਥੱਲੋਂ ਰੰਗ ਨਹੀਂ ਖਰਾਬ ਹੁੰਦਾ।
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ, ਇਹ ਆਪਾਂ ਹੀ ਲਵਾਉਣੇ ਆ। ਇੱਕ ਸੋਹਣੀ ਵੀ ਲੱਗਦੀ ਹੈ ਤੇ ਦੂਜਾ ਇਹਦੀ ਸੇਫਟੀ ਬੜੀ ਹੈ।
ਸੇਫਟੀ ਬੜੀ ਹੈ।
ਸੇਫਟੀ ਬੜੀ ਹੈ।
ਇਹ ਵੀ ਗੱਲ ਹੈਗੀ ਹੈ।
ਹਾਂਜੀ ਵੀਰੇ।
ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
3,70,000 ਰੁਪਏ ਡਿਮਾਂਡ ਆ ਬਾਈ ਇਹਦੀ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਹੁਣ ਜੈਸ ਨੋ ਜੀ ਕਰੀ ਜੀ।
3 ਲੱਖ ਤੇ 55,000 ਦਾ ਟਰੈਕਟਰ ਦੇ ਦਾਂਗੇ।
3 ਲੱਖ ਤੇ 55,000।
55,000 ਦਾ ਟਰੈਕਟਰ ਦੇ ਦਾਂਗੇ।
ਠੀਕ ਆ ਬਾਈ। ਤੇ ਜਿਵੇਂ ਆਪਾਂ ਕਹਿੰਦੇ ਹੁੰਦੇ ਹੈਗੇ ਨਾ ਵੀ ਇੰਨੇ ਦਾ ਕੋਈ ਦੇ ਕੇ ਦਿਖਾਵੇ ਟਰੈਕਟਰ, ਕਈ ਵੀਰ ਕਮੈਂਟ ਕਰਨ ਲੱਗ ਜਾਂਦੇ ਨੇ ਵੀ ਪਹਿਲਾਂ ਵਧਾ ਲੈਂਦੇ ਨੇ ਹਨਾ। ਪਰ
ਨਹੀਂ ਵੀਰੇ, ਐ ਹੁਣ ਆਪਾਂ ਮੇਰੀ ਗੱਲ ਸੁਣ ਲਾ ਵੀ ਐ ਤਾਂ ਪਹਿਲਾਂ ਕਿਵੇਂ ਵਧਾ ਲਾਂਗੇ ਆਪਾਂ? ਰੇਟ ਪਹਿਲਾਂ ਹੀ ਬੋਲਤਾ ਵੀ 370 ਰੇਟ ਆਪਣਾ।
ਠੀਕ ਹੈ ਜੀ।
ਕਈਆਂ ਵੀਰਾਂ ਨੂੰ ਵੱਧ ਲੱਗਦਾ ਉਹ, ਪਰ ਕੰਡੀਸ਼ਨ ਟਰੈਕਟਰ ਮਾਡਲ ਦਾ ਹੈ, ਪਰ ਕੰਡੀਸ਼ਨ 18 ਵਰਗੀ ਹੈ।
ਠੀਕ,
ਟਰੈਕਟਰ ਨਵਾਂ ਹੈ।
ਰੁਪਈਏ ਦੀ ਰੁਪਈਏ, ਟਰੈਕਟਰ ਵੀ ਨਵਾਂ, ਕਿਉਂਕਿ ਬਾਈ ਜੀ ਇੰਨੇ ਕੁ ਘੰਟੇ ਚੱਲੇ ਹੁੰਦਾ, ਜਿਵੇਂ ਆਪਾਂ ਕਹਿ ਦਈਏ ਕੁਛ ਹੁੰਦੇ ਨਹੀਂ। ਕਈ ਕਈ 14 ਦੇ ਟਾਇਰਾਂ ਤੱਕ ਲੈ ਬਾਈ, 14 ਦੇ ਟਾਇਰਾਂ ਚ ਹੈਗਾ ਤੇ ਵੱਡੀ ਹੱਬ ਵਾਲਾ ਹੈਗਾ ਤੇ ਕੰਡੀਸ਼ਨ ਓਕੇ ਪਈ ਆ।
14 ਦੇ ਟਾਇਰਾਂ 'ਚ ਟਰੈਕਟਰ, 14 ਦੇ ਟਾਇਰਾਂ 'ਚ ਟਰੈਕਟਰ, ਨਿਗਾਹ ਮਾਰ ਲਓ, ਵੱਡੀ ਹੱਬਾਂ ਵਾਲਾ। ਹਾਂ ਹਾਂਜੀ ਵੀਰੇ,
ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ।
ਆ ਮੌਕੇ ਤੇ ਹੋ ਜਾਓ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਅਗਲਾ ਬਾਈ ਸੋਨਾਲੀਕਾ 60, ਹਾਂ, 2021 ਮਾਡਲ ਹੈਗਾ,
ਲੈ ਬਈ ਸੋਨਾਲੀਕਾ 60 ਦਾ। ਠੀਕ ਹੈ ਜੀ, ਮਿੱਡੀ 100 ਵਾਲਾ
RX ਚ ਆਉਂਦਾ ਹੈ।
RX ਚ।
ਮਾਰ ਲੈ ਇਹਦੇ ਵੀ ਚਾਰ ਸਪਰੇ ਕੈਮਰਾ, ਟਰੈਕਟਰ ਜਮਾ ਨਵਾਂ ਹੈ।
ਲੈ ਵੀ ਚਾਰ ਸਪੇਰੇ ਨਿਗਾਹ ਮਰਵਾ ਦਈਏ, ਪੂਰਾ ਨਵਾਂ ਟਰੈਕਟਰ ਹੈਗਾ ਤੇ 21 ਮਾਡਲ ਆ ਬਾਈ ਜੀ, 21 ਮਾਡਲ ਆ।
21 ਬਾਈ,
ਬਾਕੀ ਸ਼ੀਟ ਕਵਰ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਲਿਫਾਫੇ ਵਗੈਰਾ ਵੀ ਹਜੇ ਤੱਕ ਪਏ ਨੇਗੇ ਤੇ ਉਧਰ ਤਾਂ ਹਜੇ ਤੱਕ ਕਵਰ ਪਈ ਹੈਗਾ। ਤੇ 16 ਦੇ ਟਾਇਰਾਂ 'ਚ ਜੀ।
16 ਦੇ ਟਾਇਰਾਂ 'ਚ ਵੇਟ ਬੂਟ ਲੱਗੇ ਪਏ ਟਰੈਕਟਰ ਦੇ, ਚਾਰ ਸਪਰੇ ਕੈਮਰਾ ਮਾਰ ਦੇ।
ਲੈ ਬਾਈ ਜੀ, ਲੈ ਬਾਈ ਜੀ, ਵੇਟ ਵਗੈਰਾ ਵੀ ਲੱਗੇ ਹੋਏ ਨੇਗੇ, ਪੂਰੇ ਐਨ ਚਮਕਦੇ ਵੇਟ ਪਏ ਨੇਗੇ ਤੇ ਚਮਕਦੇ ਰਿੰਬ ਪਏ ਨੇਗੇ। ਤੇ ਇਹ ਉਹ ਪੰਜਾਬ ਨੰਬਰ ਆ ਬਾਈ ਜੀ, ਉਹ ਵੀ
ਉਹ ਹਰਿਆਣਾ ਨੰਬਰ ਹੈ, ਪੰਜਾਬ ਨੰਬਰ ਹੈ।
ਇਹ ਪੰਜਾਬ ਨੰਬਰ ਆ ਪੀਵੀ।
ਹਾਂ, ਇਹਦਾ ਮੀਟਰ ਵੀ ਦੇਖੀ ਮਾੜਾ ਜਿਹਾ।
ਚਲੋ ਬਾਈ ਜੀ, ਮੀਟਰ ਵੀ ਚੈੱਕ ਕਰਵਾ ਦੇਣਗੇ। 8200, ਨਾ ਨਾ, 826 ਘੰਟੇ, 850 ਲੱਖ, 825।
ਨਾ ਜੀ ਨਾ, ਤੇ 26 ਘੰਟੇ ਚੱਲਿਆ ਹੋਇਆ ਟਰੈਕਟਰ ਹੈ, 825।
ਠੀਕ ਆ ਜੀ। ਤੇ ਲਓ ਬਾਈ ਜੀ, 21 ਮਾਡਲ ਹੈਗਾ, ਤਕਰੀਬਨ ਜਿਵੇਂ ਆਪਾਂ ਕਹਦੇ ਕੋਕੇ ਪੀਸ ਵਾਲੇ ਟਰੈਕਟਰ ਨੇ।
ਹਾਂ, ਕੋਕਾ ਜੀ, ਕੋਕਾ ਆਪਾਂ ਪਹਿਲਾਂ ਵੀਡੀਓ 'ਚ ਬੋਲਿਆ ਸੀ, ਆਪਾਂ ਦਿਖਾਵਾਂਗੇ ਟਰੈਕਟਰ ਤਕਰੀਬਨ ਅੱਜ ਕੋਕੇ। ਟਰੈਕਟਰ ਤਾਂ ਬਹੁਤ ਹੈ, ਪਰ ਕੋਕੇ ਦਿਖਾਵਾਂਗੇ, ਜਿਹੜੇ ਚਾਰ ਟਰੈਕਟਰ ਦਿਖਾਵਾਂਗੇ।
ਠੀਕ ਹੈ ਜੀ, ਓਕੇ ਦਿਖਾਵਾਂਗੇ। ਤੇ ਟਾਇਰ ਟੱਪੇ ਦੇ ਨਾਲ ਦੀ ਨਹੀਂ ਬਾਈ ਜੀ ਇਹਦੇ ਵੀ?
ਹਾਂ ਬਈ, ਸਾਰਾ ਕੁਝ ਨਾਲ ਦਾ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ? ਲਓ ਬਾਈ,
6,55,000 ਰੁਪਇਆ।
ਠੀਕ ਹੈ ਜੀ। ਤੇ ਜੇ ਮਾਨਤਾਨ ਦੀ ਗੱਲ ਕਰੀਏ ਬਾਈ ਜੀ?
ਇਹ ਵੀ 30 ਮੁਕਤਸਰ ਦਾ ਨੰਬਰ ਹੈ ਤੇ 6 ਲੱਖ ਤੇ 30,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, 6 ਲੱਖ 30 ਹਜ਼ਾਰ ਰੁਪਏ 2 ਸਪੀਡ ਦੇ ਵਿੱਚ,
ਹਾਂ, 2 ਸਪੀਡ ਦੇ ਵਿੱਚ ਟਰੈਕਟਰ ਹੈ। ਹਾਂ, ਤੇ 60 HP ਵਾਲਾ ਟਰੈਕਟਰ ਹੈ।
60 HP ਵਾਲਾ, ਜਿਵੇਂ ਠੀਕ 50 ਵਾਲਾ ਨਹੀਂ ਹੈਗਾ।
ਹਾਂ, 60 ਵਾਲਾ ਹੈ, 50 ਵਾਲਾ ਨਹੀਂ। ਹਾਂ ਹਾਂ, 60 ਕੇ।
ਬਾਕੀ ਤੁਸੀਂ ਦੇਖ ਵੀ ਸਕਦੇ ਹੋਗੇ, 60 ਹਾਰਸ ਪਾਵਰ ਦਾ HDM ਵਾਲਾ, ਘੱਟ ਖਰਚੇ ਵਾਲਾ।
ਹਾਂਜੀ, ਘੱਟ ਖਰਚੇ ਵਾਲਾ।
ਠੀਕ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਓਕੇ ਪਿਆ। ਤੇ ਅਗਲਾ ਬਾਈ ਜੀ?
ਅਗਲਾ ਬਾਈ ਤੁਹਾਨੂੰ ਸੋਨਾਲੀਕਾ 50 ਦਿਖਾਉਣਾ, 2019 ਮਾਡਲ।
ਲੈ ਬਾਈ ਜੀ, ਇਹ ਵੀ HDM ਚ ਆ ਗਿਆ, ਘੱਟ ਖਰਚੇ ਵਾਲਾ। ਤੇ ਚੈੱਕ ਕਰ ਲਓ। ਤੇ ਇਹ ਆ ਗਿਆ ਬਾਈ ਜੀ ਪਾਵਰ ਪਲੱਸ ਵਾਲਾ।
ਇਹ ਵੀ ਸਿਕੰਦਰ ਹੈ ਪਾਵਰ ਪਲੱਸ ਵਾਲਾ, ਇਹ 2019 ਮਾਡਲ ਹੈ, ਇਹ ਵੀ ਟੌਪ ਮਾਡਲ ਟਰੈਕਟਰ ਹੈ, ਨਾਲ ਦੇ ਟਾਇਰ ਹੀ ਇਹਦੇ ਆ ਤੇ ਮੀਟਰ ਇਹਦਾ ਵੀ ਦੇਖ ਲੈ ਲਾ ਕੇ ਬੱਤ ਚਾਬੀ।
ਠੀਕ ਆ ਜੀ, ਇਹ ਵੀ ਟੌਪ ਮਾਡਲ ਆ, ਨਾਲ ਦੇ ਟਾਇਰ ਆ ਗਏ। ਤੇ ਠੀਕ ਆ ਜੀ। ਤੇ ਲਓ ਬਾਈ ਜੀ, ਮੀਟਰ ਤੁਹਾਨੂੰ ਇਹਦਾ ਵੀ ਚੈੱਕ ਕਰਕੇ ਦਿਖਾ ਦੇਣਗੇ। ਲਓ ਬਾਈ ਜੀ, 847 ਤੇ 847 ਘੰਟੇ ਚੱਲਿਆ ਹੋਇਆ ਹੈਗਾ ਜੀ।
ਹਾਂ, 847 48 ਘੰਟੇ ਚੱਲਿਆ।
ਠੀਕ ਹੈ ਜੀ, ਇਹ ਲਾ ਲਈ ਆਪਾਂ 850।
850 ਲਾ ਲਓ ਬਸ।
ਹਾਂ ਜੀ, ਤੇ ਨੰਬਰ ਪੰਜਾਬ ਹੈ ਕਿ ਇਹ ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ।
ਨੰਬਰ ਇਹ ਹਰਿਆਣਾ ਹੈ, ਐਨਓਸੀ ਮਿਲ ਜਾਣੀ।
ਜਿਹੜੇ ਟਰੈਕਟਰ ਦਿਖਾਏ ਬਾਈ ਜੀ, ਫਸਟ ਓਨਰ ਹੁੰਦੇ ਕਿ ਸੈਕੰਡ owner?
First owner ਹੈ ਵੀਰੇ, First owner tractor ਹੈ।
First owner. ਠੀਕ ਹੈ ਜੀ, ਫਸਟ ਓਨਰ ਹੈਗਾ ਇਹ, ਹਰਿਆਣਾ ਨੰਬਰ ਤੇ ਫੁੱਲ ਟੌਪ ਮਾਡਲ ਹੈਗਾ ਬਾਈ ਜੀ। ਚਲੋ ਬਾਈ, ਸਾਈਡ ਗੇਅਰ ਚ ਹੈਗਾ,
ਵੇਟ ਬੂਟ ਇਹਦੇ ਵੀ ਲੱਗੇ ਆ।
ਵੇਟ ਇਹਦੇ ਵੀ ਲੱਗਿਆ ਗਿਆ।
ਹਾਂ, 16 ਦੇ ਟਾਇਰਾਂ ਤੇ ਟਰੈਕਟਰ ਇਹ ਵੀ।
ਲਓ ਬਾਈ, ਸੀਐਟ ਦੇ ਟਾਇਰ ਨੇਗੇ ਤੇ ਨਾਲ ਦੇ ਟਾਇਰ ਨੇ 16 ਦੇ ਟਾਇਰਾਂ 'ਚ, ਨਾਲ ਦੇ ਟਾਇਰਾਂ 'ਚ, ਤੇ ਅਗਲੇ ਨਵੇਂ ਪਵਾਏ ਨੇਗੇ।
ਇਹ 50 ਵਾਲਾ 16 ਦੇ ਟਾਇਰਾਂ 'ਚ ਹੈਗਾ। ਹਾਂ, ਅਗਲੇ ਨਵੇਂ ਪਾਤੇ ਤਿੰਨ ਲੈਣ ਵਾਲੇ ਸੀਗੇ, ਉਹ ਸੋਹਣੇ ਨਹੀਂ ਲੱਗਦੇ ਸੀ, ਨਾਲ ਦੇ ਟਾਇਰ ਉਹ ਸੀ ਜਮਾ ਨਵੇਂ ਪਏ ਸੀ ਉਹ ਵੀ, ਉਹ ਤਾਂ ਬਦਲਤੇ।
ਲੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਡਿਮਾਂਡ ਦੀ ਗੱਲ ਕਰੀਏ ਬਾਈ ਜੀ।
5,90,000 ਰੁਪਏ ਡਿਮਾਂਡ ਆ ਬਾਈ ਇਹਦੀ।
ਠੀਕ ਹੈ ਜੀ, ਲਓ ਬਾਈ ਜੀ, 5 ਲੱਖ ਤੇ 90,000 ਰੁਪਇਆ।
2019 ਮਾਡਲ ਹੈ। ਹਾਂਜੀ ਬਾਈ,
ਤੇ ਬਾਕੀ ਜੇ ਮਾਨਤਾਨ ਦੀ ਗੱਲ ਕਰੀਏ ਬਾਈ ਜੀ, ਲਓ ਬਈ ਚੈੱਕ ਕਰ ਲਓ। ਕਿੱਥੇ ਦਾ ਖੜਦਾ?
5,65,000 ਦਾ ਟਰੈਕਟਰ ਦੇ ਦਾਂਗੇ।
5 ਲੱਖ ਤੇ 65,000 ਦਾ।
65,000 ਦਾ। ਹਾਂ ਬਾਈ।
ਤੇ ਲਓ ਬਾਈ ਜੀ, ਚੈੱਕ ਕਰ ਲਓ ਕੰਡੀਸ਼ਨ। ਤੇ ਇੰਜਨ ਗੇਅਰ ਦਾ ਵੀ ਓਕੇ ਤੇ ਕਾਗਜ਼ ਪੱਤਰ ਬਾਈ ਸਾਰਾ ਸੀਲ ਹੈਗਾ, ਤੇ ਕਾਗਜ਼ ਪੱਤਰ ਵੀ 100%।
ਬਾਈ ਨਵਾਂ ਟਰੈਕਟਰ ਸ਼ੀਲਡ ਆ ਸਾਰਾ ਇਹ ਵੀ। ਹਾਂ ਬਾਈ, ਜ਼ਿੰਮੇਵਾਰੀ ਹੈ ਬਾਈ। ਹਾਂਜੀ ਵੀਰੇ,
ਠੀਕ ਹੈ ਜੀ, ਬਾਕੀ ਮੌਕੇ ਤੇ ਵੀ ਦੱਸਤਾ ਸੀਗਾ। ਚਲੋ ਬਾਈ,
855 ਚੱਲ ਸਟਾਰਟ ਆ, ਦੇਖ ਲਾ ਜੀ।
ਲੈ ਬਾਈ ਜੀ, 855 ਇਹ ਸਟਾਰਟ ਕਰਿਆ ਹੋਇਆ। ਤੇ ਅਪੋਲੋ ਦੇ ਫਰੰਟ ਟਾਇਰਾਂ ਤੇ ਤੁਸੀਂ ਦੇਖ ਵੀ ਸਕਦੇ, ਮਾਰ ਕਰ ਚਾਰੇ ਅਪੋਲੋ ਦੇ ਨੇਗੇ ਤੇ 14 ਦੇ ਟਾਇਰਾਂ ਤੇ ਬਾਈ ਜੀ, ਬਾਕੀ ਤੁਸੀਂ ਦੇਖ ਵੀ ਸਕਦੇ ਹੋਗੇ।
ਚਾਰੇ ਟਾਇਰਾਂ ਦੇ ਮਾਰਕਾ ਉਵੇਂ ਪਿਆ ਜੀ, ਅਪੋਲੋ ਦੀ ਹੈ ਚਾਰੇ।
ਤੇ ਬਾਕੀ ਦੇਖ ਸਕਦੇ ਹੋ ਓਕੇ ਰਿਪੋਰਟ ਹੈ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਤੇ 2009 ਮਾਡਲ ਹੈ ਬਾਈ ਜੀ।
2009 ਮਾਡਲ, ਸਿੰਗਲ ਸਟਾਰ ਵਾਲਾ,
ਹਾਂ, ਪੀਬੀ ਨੰਬਰ ਹੈ ਬਾਈ ਜੀ, ਪੀਬੀ 13 ਸੰਗਰੂਰ ਦਾ number.
PB 3 Sangrur ਦਾ ਨੰਬਰ ਆ ਬਾਈ ਜੀ। ਚਲੋ ਬਾਈ, ਸਾਦੇ ਸਟੀਅਰਿੰਗ ਹੈਗਾ ਤੇ ਇੰਜਨ ਗੇਅਰ ਦਾ ਪੂਰਾ ਬਾਈ ਕਹਿੰਦਾ ਕੋਕਾ ਗਾ।
ਹਾਂਜੀ,
ਠੀਕ ਹੈ ਜੀ, 9 ਮਾਡਲ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
3,70,000 ਰੁਪਏ, 70,000 ਰੁਪਏ।
3 ਲੱਖ ਤੇ 70,000।
ਹਾਂ,
ਓਰੀਜਨਲ ਹੈ ਬਾਈ ਜਿੰਨਾ ਹੈ,
ਇਹ ਬਾਈ ਜੀ ਟਰੈਕਟਰ ਇਹ ਵੀ ਸ਼ੀਲਡ ਹੈ।
ਸੀਲਡ ਹੈ ਵੀ।
ਹਾਂ, ਤੈਨੂੰ ਟੌਪ ਕੁਆਲਿਟੀ ਦੇ ਤਾਂ ਕਿਹਾ, ਕਈ ਬੰਦਿਆਂ ਨੇ ਜਮਾ ਇਹ ਮੰਨਣਾ ਨਹੀਂਗਾ, ਅਰੇ ਟਰੈਕਟਰ ਇਹ ਵੀ ਸ਼ੀਲਡ ਹੈਗਾ।
ਅੱਛਾ ਜੀ, ਸਾਰਾ ਇਹ ਵੀ ਸੀਲਡ ਹੈਗਾ। ਲਓ ਬਾਈ ਜੀ, ਬਾਈ ਕਹਿੰਦਾ ਸੀਲਡ ਟਰੈਕਟਰ, ਕੋਕਾ ਪੀਸ ਟਰੈਕਟਰ ਨੇਗੇ ਜਿੰਨੇ ਵੀ ਹੈਗੇ ਨੇਗੇ। ਤੇ ਬਾਕੀ ਮਾਨਤਾਨ ਹੋ ਜਾਊਗਾ ਜੇ ਇੱਕ ਵਾਰੀ ਆਉਂਗੇ। ਤੇ ਅਗਲਾ ਬਾਈ ਜੀ
ਅਗਲਾ ਬਾਈ ਇੰਡੋ ਫਾਰਮ ਦਿਖਾ ਦੇ
ਇੰਡੋ ਫਾਰਮ। ਚਲੋ ਬਾਈ ਜੀ, ਇੰਡੋ ਫਾਰਮ 3035 DI।
ਆ, ਨਾਲ ਖੜੇ।
ਚਲੋ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ ਇੱਕ ਵਾਰੀ। ਜਿਵੇਂ ਕੁਲਵੀਰ ਮੈਂ ਕਹਿਣਾ ਹੁੰਦਾ ਗਾ, ਇਦਾਂ ਦਾ ਕਲਰ ਨਾ, ਜਿਵੇਂ ਫਾਰਮ ਟਰੈਕ ਦਾ ਹੋ ਗਿਆ, ਠੀਕ ਹੈ, ਇਹ ਕਲਰ ਥੋੜਾ ਜਿਹਾ ਜ਼ਿਆਦਾ ਘੱਟ ਫੇਂਟ ਹੁੰਦਾ ਹੈਗਾ ਨਾ।
ਇਹ ਟਰੈਕਟਰ ਫੇਟ ਤਾਂ ਸਾਰੇ ਵੈਸੇ ਹੁੰਦੇ ਆ ਬੱਬੂ, ਪਰ ਇਹ ਟਰੈਕਟਰ ਹੀ ਨਵਾਂ ਹੈਗਾ।
ਹਾਂਜੀ, ਨਵਾਂ ਗਾ,
ਇੱਕ ਸਿੰਗਲ ਹੈਂਡ ਟਰੈਕਟਰ ਹੈ, ਫਸਟ ਓਨਰ ਹੈ, ਬਠਿੰਡਾ ਨੰਬਰ ਹੈ।
ਸਿੰਗਲ ਹੈਂਡ। ਠੀਕ ਹੈ ਜੀ,
ਇੰਡੋ ਫਾਰਮ ਦੇ ਵਿੱਚ 3035 ਹੈ, ਤੇਲ ਬ੍ਰੇਕਾਂ 'ਚ ਆ ਬਾਈ ਇਹ।
3035 ਹੈਗਾ। ਜੇ ਤੇਲ ਬ੍ਰੇਕਾਂ ਜੇ ਮਾਡਲ ਦੀ ਗੱਲ ਕਰੀਏ ਜੀ, 2013।
2013, ਮੂਹਰਲੇ ਟਾਇਰ ਨਾਲ ਦੇ, ਮਗਰਲੇ ਜਮਾ ਤਾਜ਼ੇ।
ਲੈ ਬਈ, ਮੂਰਲੇ ਟਾਇਰ ਨਾਲ ਦੇ, ਮਗਰਲੇ ਜੇਕੇ ਸੋਨਾ ਵੰਨ ਦੇ ਪੂਰੇ ਕੰਪਨੀ ਦੇ 13 ਦੇ ਟਾਇਰਾਂ 'ਚ।
13 ਦੇ ਟਾਇਰਾਂ 'ਚ, ਤੇਲ ਬ੍ਰੇਕਾਂ, ਡਬਲ ਕਲੱਚ, ਆਪਾਂ ਦੁਬਾਰਾ ਰਿਪੀਟ ਕਰਦੇ।
ਠੀਕ ਹੈ ਜੀ, ਡਬਲ ਕਲੱਚ ਚ ਹੈਗਾ।
ਡਬਲ ਕਲੱਚ 'ਚ ਆ ਬਾਈ ਇਹ।
ਠੀਕ ਆ ਜੀ। ਲਓ ਬਈ,
ਤੇ ਸਾਰਾ ਹਜੇ ਕਿਤੇ ਕਲਮ ਦਾ ਨਿਸ਼ਾਨ ਨਹੀਂ ਲੱਗਿਆ, ਸਾਰਾ ਓਰੀਜਨਲ।
ਸਾਰਾ ਓਰੀਜਨਲ ਹੀ ਹੈਗਾ।
ਹਾਂ, ਇਹਨਾਂ ਦੀ ਕੁਆਲਿਟੀ, ਰੰਗ ਪੇਂਟ ਦੀ ਕੁਆਲਿਟੀ ਥੋੜੀ ਜਿਹੀ ਜ਼ਿਆਦਾ ਹਾਈ ਆ ਇਹਨਾਂ ਦੀ।
ਜਿਵੇਂ ਇਹ ਠੀਕ ਹੈ, ਜਿਵੇਂ ਆਪਾਂ ਉਹ ਗੱਲ ਹੋ ਗਈ ਨਾ, ਸ਼ੈੱਡ ਥੱਲੇ ਖੜਾ ਕੇ ਮੋੜਨ ਵਾਲਾ ਕੰਮ।
ਹਾਂ ਬਈ, ਸ਼ੈੱਡ ਥੱਲੇ ਖੜਾ, ਇਹ ਨਾ ਦੇਖ ਕੰਮ ਹਰ ਇੱਕ ਬੰਦਾ ਲੈਂਦਾ।
ਹਾਂਜੀ,
ਪਰ ਕੀ ਹੁੰਦਾ, ਜਿਹਦੀ ਬਈ ਸੰਭਾਲ ਆ, ਕੱਪੜਾ ਕੁੱਪੜਾ ਪਾ ਕੇ ਕਿ ਸ਼ਟਰ ਸ਼ੂਟਰ ਲੱਗਿਆ ਹੁੰਦਾ, ਬੰਦਾ ਬੰਦ ਕਰ ਦਿੰਦਾ, ਰੇਤਾ ਮਿੱਟੀ ਨਹੀਂ ਜਾਣ ਦਿੰਦਾ। ਹੁਣ ਜਿਵੇਂ ਧੁੰਦਾਂ ਦੇ ਵਿੱਚ ਤਰੇਲ ਪੈਂਦੀ ਆ, ਉਹ ਨਾ ਬਈ ਟਰੈਕਟਰ ਬਾਈ ਸੰਭਾਲ ਨਾਲ, ਸੰਭਾਲ ਦਾ ਮੁੱਲ ਹੈਗਾ।
ਇਹ ਵੀ ਗੱਲ ਹੈਗੀ ਹੈ ਜੀ।
ਕੱਲਾ ਇਹਦਾ ਡੀਜ਼ਲ ਪੰਪ ਖੁੱਲਿਆ ਹੈਗਾ ਟਰੈਕਟਰ ਦਾ, ਹੋਰ ਸੀਲਡ ਦਾ ਟਰੈਕਟਰ ਇਹ ਵੀ ਸਾਰਾ।
ਠੀਕ ਹੈ ਜੀ, ਸਾਰਾ ਟਰੈਕਟਰ ਸੀਲਡ ਆ।
ਹਾਂ, ਸਾਰਾ ਟਰੈਕਟਰ ਸੀਲਡ ਆ।
ਠੀਕ ਹੈ, 13 ਮਾਡਲ ਆ ਬਾਈ ਜੀ।
ਹਾਂ ਬਾਈ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
2,90,000 ਰੁਪਏ ਡਿਮਾਂਡ ਆ ਬਾਈ ਇਹਦੀ।
ਠੀਕ ਹੈ ਜੀ, 2,90,000। ਤੇ ਇੰਜਨ ਗੇਅਰ ਦੀ ਗੱਲ ਕਰੀਏ ਬਾਈ ਜੀ,
ਹਾਂ ਬਾਈ। ਇੰਜਨ ਗੇਅਰ ਵੀਰੇ ਜਿਵੇਂ ਤੈਨੂੰ ਦੱਸ ਕੇ ਵੀ ਸੀਲਡ ਆ ਟਰੈਕਟਰ।
ਸਾਰਾ ਸੀਲਡ ਹੈਗਾ। ਤੇ ਜਿਵੇਂ ਆਪਾਂ ਕਹਿ ਦਈਏ ਬਾਈ ਜੀ ਓਕੇ ਰਿਪੋਰਟ ਚ ਹੈਗਾ।
ਹਾਂ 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 ਹਾਂਜੀ ਬਾਈ।
ਠੀਕ ਹੈ ਜੀ। ਤੇ ਕਿੱਥੇ ਕੁ ਤੱਕ ਛੱਡ ਦਾਂਗੇ ਬਾਈ ਜੀ?
2,70,000 ਦਾ ਟਰੈਕਟਰ ਦੇ ਦਾਂਗੇ, 70,000 ਦਾ।
2 ਲੱਖ ਤੇ 70,000।
ਤੇ ਮੌਕੇ ਤੇ ਮਾਣ ਤਾਣ ਮਾੜਾ ਮੋਟ ਹੋਰ ਵੀ ਕਰ।
ਠੀਕ ਆ ਬਾਈ ਜੀ। ਤੇ ਬਾਕੀ ਮੌਕੇ ਤੇ ਮਾਣ ਤਾਨ ਹੋਰ ਵੀ ਹੋ ਜਾਊਗਾ। ਬਾਕੀ ਬਾਈਆਂ ਕੋਲੇ ਬਹੁਤ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਹੁੰਦੇ ਨੇਗੇ। ਤੇ ਇੱਥੋਂ ਬਿਨਾਂ ਬਾਈ ਜੀ ਟਰੈਕਟਰ ਕਿੱਥੇ ਖੜੇ ਹੁੰਦੇ ਨੇ ਆਪਣੇ?
ਵੀਰੇ ਆਪਣਾ ਇੱਥੇ ਗਡਾਊਨ ਹੈਗਾ, ਜਦੋਂ ਬਿਨਾ ਮੰਡੀ ਤੋਂ ਆਪਣੇ ਇੱਥੇ ਤਲਵੰਡੀ ਸਾਬੋ ਹੀ ਟਰੈਕਟਰ ਹੁੰਦੇ ਆ ਗਡਾਊਨ ਦੇ ਵਿੱਚ।
ਹਾਂਜੀ, ਠੀਕ ਹੈ ਜੀ। ਤੇ
ਬੰਦਾ ਕਿਸੇ ਵੀ ਸਮੇਂ ਬਿਨਾ ਮੰਡੀ ਤੋਂ ਵੀ ਫੋਨ ਕਰਕੇ ਆ ਸਕਦਾ ਗਾ।
ਠੀਕ ਹੈ ਜੀ, ਬੁੱਧਵਾਰ ਨੂੰ ਆਪਾਂ ਇੱਥੇ ਮਿਲਾਂਗੇ।
ਬੁੱਧਵਾਰ ਨੂੰ ਤਾਂ ਆਪਾਂ ਉਰੇ ਹੁੰਨੇ ਆ ਤਕਰੀਬਨ ਤਕਰੀਬਨ ਆਪਾਂ, ਜੇ ਬੰਦਾ ਕੋਈ ਕਾਲ ਕਰਕੇ ਆਉਂਦਾ ਤਾਂ ਇੱਥੇ ਹੀ ਹੁੰਦੇ ਆ।
ਠੀਕ, ਠੀਕ ਹੈ ਬਾਈ ਜੀ।
ਹਾਂਜੀ ਵੀਰੇ,
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਧੰਨਵਾਦ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।